ਹਾਂਜੀ, ਹੁਣ ਕਾਹਤੇ ਤੁਸੀਂ ਬੁਲਾਇਆ? ਮੈਂ ਤਾਂ ਪਿਛਲੀ ਵਾਰੀ ਗੇੜੇ ਕੱਢ ਕੱਢ ਕੇ ਜਿੱਦਾਂ ਨਵੇੜਾ ਤੁਹਾਡਾ ਕੀਤਾ ਨਾ, ਧਰਮ ਨਾਲ ਮੇਰੇ ਤਾਂ ਕੰਨਾਂ ਨੂੰ ਹੱਥ ਲੱਗ ਗਏ। ਹੁਣ ਇਹੋ ਜਿਹੀ ਕੀ ਲੋੜ ਪੈ ਗਈ ਵੀ ਕਹਿੰਦੇ ਹੁਣੇ ਹੀ ਪੁੱਤ ਤੂੰ ਹੁਣੇ ਹੀ ਆ, ਤੂੰ ਜਿੱਦਾਂ ਮਰਜ਼ੀ ਟਾਈਮ ਕੱਢ ਨਾ ਕੱਢ, ਤੂੰ ਅੱਜ ਮਿਲ ਹੀ ਮਿਲ। ਦੱਸੋ ਕਿਹੜੀ ਇਹੋ ਜਿਹੀ ਘਲਾੜੀ ਚ ਬਾਂਹ ਆ ਗਈ ਤੁਹਾਡੀ?
ਘਲਾੜੀ ਚ ਬਾਂਹ ਹੀ ਸਮਝ ਪੁੱਤ। ਮੈਂ ਤੈਨੂੰ ਐਂ ਪੁੱਛਣਾ ਸੀ, ਮੈਂ ਕਿਹਾ ਜਿੱਥੋਂ ਪਹਿਲਾਂ ਆਪਾਂ ਇਹਦਾ ਤਲਾਕ ਕਰਵਾਇਆ ਹੈ, ਉਹ ਮੁੰਡੇ ਦਾ ਦੁਬਾਰਾ ਰਿਸ਼ਤਾ ਹੋ ਗਿਆ ਕਿਤੇ?
ਲੈ ਦੱਸ, ਓਏ ਆਹ ਤੁਸੀਂ ਭਲਾ ਕੀ ਗੱਲ ਕਰਤੀ? ਜਿਹੜੇ ਪਿੰਡ ਨਹੀਂ ਜਾਣਾ ਆਪਾਂ ਉਹਦਾ ਰਾਹ ਪੁੱਛ ਕੇ ਕੀ ਲੈਣਾ? ਮੈਂ ਤਾਂ ਨਹੀਂ ਭਾਈ ਮੁੜ ਕੇ ਸਹੀ ਪੁੱਛ ਤਾਂ ਉੱਧਰ ਗਿਆ। ਮੈਨੂੰ ਜਾਂਦੇ ਨੂੰ ਤਾਂ ਸ਼ਰਮ ਵੀ ਬਹੁਤ ਆਉਂਦੀ ਸੀ, ਆਹ ਪਤਾ ਕਰਨਾ ਤਾਂ ਦੂਰ ਦੀ ਗੱਲ ਰਹਿ ਗਈ ਨਾ। ਮੈਨੂੰ ਕੀ ਪਤਾ ਹੋਇਆ ਨਹੀਂ ਹੋਇਆ, ਨਾਲੇ ਹੋਵੇ ਨਾ ਹੋਵੇ ਆਪਾਂ ਨੂੰ ਉਹਦਾ ਕੋਈ ਮਤਲਬ ਹੀ ਨਹੀਂ। ਆਪਣਾ ਕਿਹੜਾ ਛੁੱਟ ਗਿਆ? ਆਪਾਂ ਆਪਦੇ ਘਰ ਰਾਜੀ, ਉਹ ਆਪਦੇ ਘਰ ਰਾਜੀ।
ਓਹੋ, ਡੁੱਬੀ ਤਾਂ ਤਾਂ ਜੇ ਸਾਹ ਨਹੀਂ ਆਇਆ। ਪੁੱਤ ਤੂੰ ਮੇਰੀ ਗੱਲ ਧਿਆਨ ਨਾਲ ਸੁਣ, ਤੂੰ ਐਂ ਕਰ, ਜਿੱਥੇ ਆਪਾਂ ਪਹਿਲਾਂ ਤਲਾਕ ਕਰਾਇਆ ਨਾ ਇਹਦਾ, ਉੱਥੇ ਦੁਬਾਰਾ ਗੱਲ ਤੋਰਨ ਦੀ ਫੇਰ ਕੋਸ਼ਿਸ਼ ਕਰ। ਮਿਹਨਤ ਵਾਲੀ ਗੱਲ ਹੈ।
ਮਰ ਜਾ ਚਿੜੀਏ ਕਦੇ ਜਿਉ ਜਾ ਚਿੜੀਏ। ਉਹ ਇਹ ਕਿ ਗੁੱਡਾ ਗੁੱਡੀ ਦਾ ਖੇਡ ਥੋੜੀ ਹੈਗਾ ਵੀ ਕਰਤਾ ਛਡਾ ਲਿਆ ਫੇਰ ਉੱਥੇ ਹੀ ਗੱਲ ਤੋਰੀਏ। ਬਹੁਤ ਔਖਾ ਕੰਮ ਹੈ। ਪਰ ਇੱਕ ਗੱਲ ਹੈ, ਆ ਜਿੱਥੇ ਤੁਸੀਂ ਦੁਬਾਰਾ ਕਹਿੰਦੇ ਸੀ ਸਾਡੇ ਐਨ ਸਟੈਂਡਰਡ ਦਾ ਕਹਿਣਾ ਕੋਦਾ ਮੁੰਡਾ ਬੜਾ ਹੀ ਸੁਨੱਖਾ ਸੋਹਣਾ ਐਨ ਪਰਸਨੈਲਿਟੀ ਵਾਲਾ, ਵੀ ਉੱਥੇ ਬੱਲੇ ਬੱਲੇ ਹੋਈ ਪਈ ਹੈ, ਉਹ ਭਲਾ ਕੀ ਬਣਿਆ ਉੱਥੇ?
ਉਹਨੂੰ ਮੈਂ ਨਹੀਂ ਸੀ ਪਿਆਰੀ, ਉਹਨੂੰ ਤਾਂ ਮੇਰਾ ਪੈਸਾ ਪਿਆਰਾ ਸੀ। ਮੈਂ ਉਹਦੇ ਜਨਮ ਦੇ ਫੋਨ ਕਦੇ ਕੋਈ ਨਾ ਕੋਈ ਉਹਨੂੰ ਗਿਫਟ ਕਰਦੀ ਰਹੀ, ਪਰ ਉਹ ਤਾਂ ਮੈਨੂੰ ਲੁੱਟ ਪੁੱਟ ਕੇ ਭੱਜ ਗਿਆ।
ਇਹ ਤਾਂ ਪੰਜ ਸੱਤ ਦਿਨ ਬਾਹਰ ਵੀ ਘੁੰਮ ਆਏ, ਫੇਰ ਆ ਕੇ ਜਦ ਵਿਆਹ ਦੀ ਗੱਲ ਤੋਰੀ, ਮੈਂ ਭਾਈ ਹੁਣ ਤੁਸੀਂ ਇੱਕ ਦੂਜੇ ਨੂੰ ਪਸੰਦ ਕਰ ਲਿਆ, ਖੁੱਲ ਕੇ ਮਿਲ ਲਏ ਤੁਸੀਂ। ਉਹ ਕਹਿੰਦਾ ਵਿਆਹ ਤਾਂ ਮੈਂ ਆਪਣੇ ਘਰਦਿਆਂ ਦੀ ਮਰਜ਼ੀ ਨਾਲ ਕਰਾਊਂ, ਫਰੈਂਡਸ਼ਿਪ ਰੱਖੂੰ ਕੱਲੀ ਇਹਦੇ ਨਾਲ।
ਮੈਂ ਤਾਂ ਉਹਨੂੰ ਸਿੱਧਾ ਹੀ ਕਹਿ ਤਾ, ਰੱਠੇ ਖੂਹ ਚ ਮਰ, ਤੇਰੇ ਵਰਗੇ ਨਾ ਹੋਰ ਬਥੇਰੇ ਨੇ। ਇੰਨਾ ਚੰਗਾ ਤਾਂ ਮੇਰਾ ਪਹਿਲਾਂ ਵਾਲਾ ਘਰ ਵਾਲਾ ਠੀਕ ਸੀ।
ਅੱਗੇ ਤਾਂ ਤੂੰ ਕੁਛ ਹੋਰ ਹੀ ਕਹਿੰਦੀ ਸੀ ਵੀ ਨਾ ਮੈਨੂੰ ਘਰ ਪਸੰਦ ਹੈ ਨਾ ਘਰ ਵਾਲਾ, ਪਹਿਲੇ ਦਿਨ ਤੋਂ ਹੀ ਕਹਿੰਦੇ ਮੇਰਾ ਤਾਂ ਇਹ ਹਾਲ ਹੈ, ਤੇ ਆ ਹੁਣ ਤੈਨੂੰ ਉਹੀ ਪਸੰਦ ਜੇ ਆਉਣ ਲੱਗ ਪਏ, ਇਹ ਕੀ ਚੱਕਰ ਹੈ? ਮੈਂ ਤਾਂ ਕਹਿਣਾ ਛੱਡ ਖਹਿੜਾ, ਜਿੱਥੇ ਤੂੰ ਉਹਦੇ ਕਰਕੇ ਮੁੰਡੇ ਲਈ ਤਲਾਕ ਲਿਆ ਨਾ, ਉੱਥੇ ਪ੍ਰੈਸ਼ਰ ਪਾ ਕੇ ਉੱਥੇ ਹੀ ਵਿਆਹ ਕਰ। ਉਹ ਨਾਲੇ ਤੁਸੀਂ ਤਾਂ ਇਹ ਵੀ ਕਹਿੰਦੇ ਸੀ ਵੀ ਉਹਦੀ ਸੱਸ ਬੜੀ ਨੈਰੋ ਮਾਈਂਡਡ ਹੈ, ਵੀ ਫੋਨ ਚੱਕ ਕੇ ਚੈੱਕ ਕਰਨ ਲੱਗ ਜਾਂਦੀ ਹੈ ਵੀ ਕਿਹਦੇ ਨਾਲ, ਤੇ ਆਪਣੇ ਫਰੈਂਡਾਂ ਨਾਲ ਹੀ ਗੱਲ ਮਾਰਦੀ ਰਹਿੰਦੀ ਹੈ। ਤੇ ਤੁਸੀਂ ਉੱਤੋਂ ਪੈਂਦੇ ਸੱਟੇ ਮੈਨੂੰ ਇਹ ਵੀ ਤਾਂ ਕਿਹਾ ਸੀਗਾ ਵੀ ਚਲ ਪੰਜ ਚਾਰ ਫਰੈਂਡ ਹੀ ਆ ਸਕੂਲ ਜਿਹੜੇ ਨਾਲ ਪੜ੍ਹਦੇ ਸੀ, ਇਹਦੇ ਕਹਾ ਵੀਹ ਨੇ। ਆ ਹੁਣ ਇਹ ਤਾਂ ਫੇਰ ਸਿਆਪੇ ਦਾ ਸਿਆਪਾ ਉੱਥੇ ਹੀ ਖੜਾ ਰਹਿ ਗਿਆ। ਇਹ ਤਾਂ ਉਹ ਹਿਸਾਬ ਹੋ ਗਿਆ, ਬੁੜੀ ਮਰ ਗਈ ਕੁੜੀ ਜੰਮ ਪਈ। ਇਹ ਚੁੱਪ ਕਰਕੇ ਨਾ ਤੁਸੀਂ ਉੱਥੇ ਬਾਰੇ ਸੋਚੋ, ਰਿਸ਼ਤਾ ਇਹ ਭੁੱਲ ਜਾਓ।
ਹੁਣ ਤਾਂ ਮੈਂ ਮਨ ਪੱਕਾ ਧਾਰ ਲਿਆ, ਜੇ ਰਿਸ਼ਤਾ ਕਰਨਾ ਤਾਂ ਉੱਥੇ ਹੀ ਕਰ ਲੈ। ਮੈਂ ਤਾਂ ਕੁੜੀ ਨੂੰ ਸਮਝਾਤਾ ਵੀ ਜੇ ਤੂੰ ਆਪਣੇ ਫਰੈਂਡਾਂ ਨਾਲ ਗੱਲ ਕਰਨੀ, ਸੱਸ ਦੇ ਸਾਹਮਣੇ ਜ਼ਰੂਰੀ ਕਰਨੀ ਹੈ, ਉੱਧਰ ਉੱਧਰ ਹੋ ਕੇ ਗੱਲ ਕਰ ਲੈ।
ਅੱਛਾ, ਸੋਚ ਤੁਹਾਡੀ ਅਜੇ ਵੀ ਉੱਥੇ ਹੀ ਖੜੀ ਆ ਵੀ ਗੱਲ ਭਾਵੇਂ ਪੁਰਾਣੇ ਫਰੈਂਡਾਂ ਨਾਲ ਕਰ ਲਿਆ ਕਰ, ਪਰ ਆਪਦੇ ਘਰ ਵਾਲੇ ਤੋਂ ਤੇ ਸੱਸ ਤੋਂ ਚੋਰੀ। ਦੁਰਫਿਟੇ ਮੋਹੇ ਜੀ ਸੋਚ ਤੇ। ਮੈਂ ਤਾਂ ਕਹਿਣਾ ਇਹਨੂੰ ਹੁਣ ਵਿਆਹ ਕਰਨ ਬਾਰੇ ਦਾ ਦਿਮਾਗ ਚੋਂ ਕੱਢ ਕੇ ਰੱਖ ਦੋ, ਇਹਨੂੰ ਪੱਕੀ ਘਰੇ ਬਿਠਾ ਲਓ। ਨਾਲੇ ਤੁਹਾਡੇ ਮੂਹਰੇ ਜਿਹਦੇ ਨਾਲ ਮਰਜ਼ੀ ਗੱਲ ਕਰੇ ਨਾ ਕਰੇ, ਤੁਸੀਂ ਤਾਂ ਇਹਦੀ ਮਾਂ ਨਾ, ਤੁਸੀਂ ਤਾਂ ਇਹਦੀਆਂ ਖੁਸ਼ੀਆਂ ਦਾ ਧਿਆਨ ਰੱਖਣਾ ਹੀ ਰੱਖਣਾ। ਤਾਂ ਇਹਨੂੰ ਵਿਆਹੁਣ ਬਾਰੇ ਨਾ ਸੋਚੋ, ਘਰੇ ਬਿਠਾਉਣ ਬਾਰੇ ਹੀ ਸੋਚੋ। ਐਵੇਂ ਪਹਿਲਾਂ ਉਹਨਾਂ ਨੂੰ ਤੰਗ ਕੀਤਾ, ਉਹਨਾਂ ਨੇ ਤਾਂ ਚਲੋ ਹੁਣ ਮੰਨਣਾ ਨਹੀਂ, ਐਵੇਂ ਕਿਸੇ ਹੋਰ ਦਾ ਘਰ ਤਾਂ ਜ਼ਰੂਰੀ ਪੱਟਣਾ। ਇਹੋ ਜਿਹੀਆਂ ਕੁੜੀਆਂ ਦਾ ਤੇ ਮਾਵਾਂ ਦਾ ਕੋਈ ਹੱਲ ਨਹੀਂ। ਇਹ ਅੱਜ ਵੀ ਰੋਣਗੀਆਂ ਤੇ ਕੱਲ ਨੂੰ ਵੀ ਰੋਣਗੀਆਂ, ਸਾਰੀ ਉਮਰ ਦਾ ਸਿਆਪਾ ਐਵੇਂ ਦੂਜੇ ਦੇ ਗਲ ਆਪਾਂ ਕਾਹਨੂੰ ਪਾਉਣਾ? ਆਪਦੇ ਮਨ ਨੂੰ ਸਮਝਾਓ, ਮਾਵਾਂ ਧੀਆਂ ਖੁਸ਼ ਰਹੋ, ਆ ਰਿਸ਼ਤੇ ਨੂੰ ਭੁੱਲ ਜਾਓ। ਮੈਂ ਤਾਂ ਬਿਲਕੁਲ ਇਸ ਰਿਸ਼ਤੇ 'ਚ ਪਾਉਣਾ ਨਹੀਂ। ਆ ਲਓ, ਆ ਮੇਰੇ ਤਾਂ ਲੱਗ ਕੇ ਕੰਨਾਂ ਨੂੰ ਹੱਥ, ਤੁਸੀਂ ਜਾਣੋ ਤੁਹਾਡਾ ਕੰਮ ਜਾਣੇ ਭਾਈ।
ਰੁਕੋ ਤੁਸੀਂ।
ਆ ਰੁਕੋ ਤਾਂ ਸਹੀ, ਗੱਲ ਤਾਂ ਸੁਣ ਪੁੱਤ। ਪਹਿਲਾਂ ਤੈਨੂੰ ਮੁੰਦੀ ਪਾਈ ਸੀ, ਹੁਣ ਕੜਾ ਪਾ ਦਾਂਗੇ, ਤੂੰ ਰਿਸ਼ਤਾ ਉੱਥੇ ਹੀ ਕਰਾ ਦੇ।